ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆਓ ਜੋਧਿਓ, ਆਓ ਬੱਲੇ ਬੱਲੇ, ਠੀਕ ਠਾਕ ਆ ਜੀ?
ਮੈਂ ਚੱਲਦੀ ਖੁੰਡ ਚਰਚਾ ਫਿਰ।
ਮੈਂ ਆਖਿਆ ਫੁੱਲ ਐ ਇੱਕ ਵਾਰ ਆਓ ਆਓ ਯਾਰ ਸੱਜੋ ਆ ਲਿਆ ਜਵਾਨ ਜਵਾਨ ਮੁੰਡੇ ਤੇ ਸਾਨੂੰ ਚਾਹੀਦੇ ਆ। ਉਹ ਤੁਹਾਡਾ ਤੁਹਾਡਾ ਸੰਜੋਗ ਆ ਸਾਰਾ, ਤਕੜੇ ਜੋ। ਹਾਂ
ਮਹਾਰਾਜ ਬਾਬਾ ਜੀ।
ਉਹ ਬੱਲੇ ਜੋਧਿਓ, ਉਹਦਾ ਹੁਣ ਮੁੰਡੇ ਹੁਣ ਨਹੀਂ ਅਸੀਂ ਹਾਰਦੇ ਵੀ, ਹੁਣ ਤੇ ਇਹ ਸਰਕਾਰਾਂ ਦੀ ਕਰਾਉਣਾ
ਅਸੀਂ ਲੰਘਣ ਡਏ ਹਾਂ ਤੇ ਅਸੀਂ ਵੇਖਿਆ ਬਾਬੇ ਬੈਠੇ ਆ ਆਪਣੇ ਬੋਰਡ ਦੇ ਥੱਲੇ ਤੇ ਖਲੋ ਕੇ ਗੱਲਬਾਤ ਸੁਣੀਏ ਕੋਈ।
ਅਸੀਂ ਨਾ ਬਾਬਾ ਆਏ ਸੀਗੇ ਡੇਰੀ ਦੁੱਧ ਪਾ ਕੇ ਤੇ ਤੁਹਾਨੂੰ ਵੇਖ ਕੇ ਆਨ ਮੁੜ ਆਏ ਆ।
ਅੱਛਾ ਦਾ ਹੁੰਦਾ ਨਾ, ਸਭ ਤੋਂ ਪਹਿਲਾਂ ਹੁੰਦਾ ਵਾ ਦੁੱਧ ਦੀ ਗੁੜਤੀ। ਜਿਹਦੀ ਗੁੜਤੀ 'ਚ ਹੀ ਜ਼ਹਿਰ ਆ ਤੇ ਉਹਨੇ ਗਾੜੀ ਜ਼ਿੰਦਗੀ ਕੀ ਜੀਣੀ ਆ? ਸਭ ਤੋਂ ਪਹਿਲਾਂ ਜਦੋਂ ਵੀ ਡਾਕਟਰ ਕਹੂਗਾ ਉਹ ਖੂਬ ਲਿਆਓ ਵੀ ਦੁੱਧ ਲਿਆਓ, ਬੱਚੇ ਦੇ ਮੂੰਹ ਨੂੰ ਲਾਓ। ਤੇ ਜਿਹੜਾ ਬੱਚੇ ਦੇ ਮੂੰਹ ਨੂੰ ਦੁੱਧ, ਜੇ ਆਪਾਂ ਆਪਣੇ ਬੱਚੇ ਦੀ ਗੁੜਤੀ ਵਾਸਤੇ ਜਿਹੜਾ ਗਾੜੀ ਜਿਨ੍ਹਾਂ ਨੇ ਸਾਨੂੰ ਸਾਡੇ ਸੰਸਾਰ ਦੇ ਵਿੱਚ ਸਾਡਾ ਨਾਂ ਰੱਖਣਾ ਵਾ, ਉਹਨਾਂ ਦੀ ਗੁੜਤੀ ਵਾਸਤੇ ਉਹ ਚੀਜ਼ ਨਹੀਂ ਤਿਆਰ ਕਰ ਸਕਦੇ ਤੇ ਫਿਰ ਇਹ ਲਾਹਨਤ ਸਾਡੇ ਜੀਣ ਨੂੰ।
ਐਂ ਵੀ ਭਾਰਤ ਦੇ ਵਿੱਚ ਜਿਹੜਾ ਵਾ ਨਾ ਇਸ ਟਾਈਮ ਤਿਰਾਸੀ ਪਰਸੈਂਟ ਦੁੱਧ ਜਿਹੜਾ ਵਾ ਉਹ ਡੁਪਲੀਕੇਟ ਪੈਦਾ ਹੁੰਦਾ ਵਾ, ਤੇ ਦੋ ਹਜ਼ਾਰ ਤੀਹ ਤੱਕ ਐਸੇ ਇਹੋ ਰੇਸ਼ੋ ਰਹੀ ਤਾਂ ਭਾਰਤ ਦੇ ਜਿਹੜਾ ਹਰ ਇੱਕ ਤੀਜਾ ਬੰਦਾ ਉਹ ਕੈਂਸਰ ਤੋਂ ਪੀੜਤ ਹੋਊਗਾ ਦੁੱਧ ਦੇ ਕਾਰਨ।
ਸਰਕਾਰ ਤੇ ਹਿੱਸਾ ਮੰਗਦੀ ਹਰ ਬੰਦੇ ਕੋ ਵੀ ਮੈਨੂੰ ਪੰਜ ਪਰਸੈਂਟ, ਦਸ ਪਰਸੈਂਟ, ਪੰਜਾਹ ਪਰਸੈਂਟ ਹਿੱਸਾ ਚਾਹੀਦਾ, ਜੋ ਮਰਜ਼ੀ ਕਰ।
ਇਹ ਕਮੀਆਂ
ਤੇ ਫੜਨਾ ਕਿੰਨੇ ਆ ਇਮਾਨਦਾਰ ਨੂੰ? ਤਾਂ ਅ- ਭਗਵੰਤ ਮਾਨ ਦੀ ਸਰਕਾਰ ਕਹਿੰਦੇ ਇਮਾਨਦਾਰ ਆ। ਕੌਣ ਕਹਿੰਦਾ ਇਮਾਨਦਾਰ ਆ? ਸਭ ਤੋਂ ਵੱਡੀ ਬੇਈਮਾਨ ਸਰਕਾਰ ਇਹ ਆ।
ਆ ਇਹ ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਆ, ਇਹ ਮਾੜੀਆਂ ਨਹੀਂ ਸੀ, ਇਹ ਕਮਜ਼ੋਰ ਕਰਤੀਆਂ। ਇਹਨਾਂ ਨੂੰ ਕਮਜ਼ੋਰ ਕਰਕੇ, ਖਤਮ ਕਰਕੇ ਪ੍ਰਾਈਵੇਟ ਅਦਾਰੇ ਉੱਤੇ ਲੈ ਕੇ ਆਉਂਦੇ ਪਏ ਆ। ਅੱਜ ਦੀ ਤਰੀਕ 'ਚ ਠੀਕ ਆ ਤੁਹਾਡੀ ਗੱਲ, ਅਮੂਲ ਜਿਹੜਾ ਗੁਜਰਾਤ ਤੋਂ ਆਉਂਦਾ, ਇਹ ਦੋ ਰੁਪਈਏ ਵੱਧ ਵੀ ਦਿੰਦੇ ਆ। ਇਹ ਕੰਮ ਇਹ ਇਹ ਭਜਨ ਸਿੰਘ ਜੀ ਇਹਨਾਂ ਕਰਨਾ ਜਿਹੜਾ ਜੀਓ 'ਚ ਕੀਤਾ ਹੈਗਾ।
ਉੱਚੀ ਮੰਨ ਲਓ ਕਿ ਦੁੱਧ ਦੀ ਮਿਲਾਵਟ ਹੁੰਦੀ ਆ, ਮਿਲਾਵਟ ਕਰਨ ਵਾਲੇ ਜ਼ਿੰਮੇਵਾਰ ਆ, ਉੱਥੇ ਖਰੀਦਣ ਵਾਲੇ ਵੀ ਉਹਨੇ ਜ਼ਿੰਮੇਵਾਰ ਆ।
ਇਹ ਦੁੱਧ ਆ, ਉਹਦੇ ਵਿੱਚ ਬਹੁਤ ਸਾਰੀਆਂ ਜ਼ਹਿਰੀਲੀਆਂ ਚੀਜ਼ਾਂ ਪੈਂਦੀਆਂ, ਜਿੱਦਾਂ ਕਾਸਟਿਕ ਸੋਡਾ ਹੋ ਗਿਆ, ਮੈਲਾਮਾਈਨ ਹੋ ਗਿਆ, ਰਿਫਾਈਨਡ ਹੋ ਗਿਆ।
ਮੈਂ ਹਰਵਿੰਦਰ ਸਿੰਘ। ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਖੁੰਡ ਚਰਚਾ, ਜਿਹਦੇ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਸਲਿਆਂ ਦੇ ਉੱਪਰ, ਵੱਖ-ਵੱਖ ਵਿਸ਼ਿਆਂ ਦੇ ਉੱਪਰ ਅ, ਜਾਣੂ ਕਰਵਾਉਂਦੇ ਰਹਿੰਦੇ ਹਾਂ ਤੇ ਚਰਚਾ ਵੀ ਕਰਦੇ ਰਵਾਂਗੇ। ਪਰ ਸਾਡੀ ਤੁਹਾਡੇ ਅੱਗੇ ਬੇਨਤੀ ਆ ਵੀ ਇਹਦਾ ਹਿੱਸਾ ਜ਼ਰੂਰ ਬਣਿਓ, ਇਹਨੂੰ ਲਾਈਕ ਕਰਿਓ, ਫੋਲੋ ਕਰਿਓ, ਸ਼ੇਅਰ ਕਰਿਓ। ਇਹ ਇੱਕ ਸਾਡਾ ਬਹੁਤ ਪੁਰਾਣਾ ਵਿਰਸਾ ਜਿਹੜਾ ਸਾਡੇ ਕੋਲ ਵਿਸਰਿਆ, ਅਸੀਂ ਮੁੜ ਉਹਨੂੰ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਐਂ ਵੀ ਭਾਰਤ ਦੇ ਵਿੱਚ ਜਿਹੜਾ ਵਾ ਨਾ ਇਸ ਟਾਈਮ ਤਿਰਾਸੀ ਪਰਸੈਂਟ ਦੁੱਧ ਜਿਹੜਾ ਵਾ ਉਹ ਡੁਪਲੀਕੇਟ ਪੈਦਾ ਹੁੰਦਾ ਵਾ, ਤੇ ਦੋ ਹਜ਼ਾਰ ਤੀਹ ਤੱਕ ਐਸੇ ਇਹੋ ਰੇਸ਼ੋ ਰਹੀ ਤਾਂ ਭਾਰਤ ਦੇ ਜਿਹੜਾ ਹਰ ਇੱਕ ਤੀਜਾ ਬੰਦਾ ਉਹ ਕੈਂਸਰ ਤੋਂ ਪੀੜਤ ਹੋਊਗਾ ਦੁੱਧ ਦੇ ਕਾਰਨ।
ਨਹੀਂ ਤੇ ਇਹਦੀ ਇਹਦੀ ਰੋਕਥਾਮ ਕਿੰਨੇ ਕਰਨੀ? ਅਸੀਂ ਤੇ ਨਹੀਂ ਨਾ ਕਰਨੀ, ਇਹ ਤੇ ਸਰਕਾਰ ਦਾ ਕੰਮ ਆ ਨਾ।
ਰੋਕਥਾਮ ਰੋਕਥਾਮ
ਸਰਕਾਰ ਸੈਂਪਲ ਕਰਾਵੇ,
ਸਰਕਾਰਾਂ ਉਹ ਕਰਦੇ ਜੋ ਅਸੀਂ ਚਾਹੁੰਦੇ ਆ।
ਸਰਕਾਰਾਂ ਤੇ ਕਰਦੀਆਂ ਜੇ ਡਰਾਮੇ।
ਨਹੀਂ ਨਹੀਂ, ਮਤਲਬ ਠੀਕ ਆ, ਅਸੀਂ ਸਰਕਾਰ ਨੂੰ ਦੋਸ਼ ਦੇ ਸਕਦੇ, ਬਿਲਕੁਲ ਸਹੀ ਤੁਹਾਡੀ ਗੱਲ।
ਭਾਜੀ, ਸਾਨੂੰ ਵੀ ਡੰਗਰ ਰੱਖਣਾ ਚਾਹੀਦਾ।
ਲਾਲ ਸਿੰਘ।
ਹਾਂ, ਬਸ ਉਹ ਨਹੀਂ ਨਹੀਂ ਉਹ ਗੱਲ ਭਾਜੀ ਦੀ ਸਹੀ ਆ।
ਸਰਕਾਰ ਇੱਕ ਮੱਝ ਰੱਖ ਲਓ, ਗਾਂ ਰੱਖ ਲਓ।
ਹਾਂ,
ਆਪਾਂ ਜ਼ਹਿਰ ਜ਼ਹਿਰ ਪੀਨੇ ਕਿਉਂ?
ਹਾਂ, ਅਸੀਂ ਅਸੀਂ ਬਿਲਕੁਲ ਸਾਡੀ ਸਾਡੀ ਲੜਾਈ ਕਿਹੜੀ ਆ?
ਦੋ ਨਹੀਂ ਰੱਖਣੇ ਤੇ ਇੱਕ ਰੱਖ ਲਓ। ਆਪਾਂ ਦੁੱਧ ਤੇ ਪੀਵਾਂਗੇ।
ਆਪਣੀ ਕਿੱਤਾ ਤੇ ਆਪਣਾ ਖਿੱਤਾ ਬਚਾਉਣ ਦੀ। ਕਿੱਤਾ ਸਾਡਾ ਕੀ ਹੈ? ਖੇਤੀਬਾੜੀ।
ਹਾਂ।
ਤੇ ਖਿੱਤਾ ਸਾਡਾ ਪੰਜਾਬ, ਤੇ ਪੰਜਾਬ ਤਾਂ ਬਚਦਾ ਜੇ ਖੇਤੀਬਾੜੀ ਬਚਦੀ ਤੇ।
ਹੂੰ
ਤੇ ਇਹ ਵੀ ਖੇਤੀਬਾੜੀ ਦੇ ਵਿੱਚ ਹੀ ਹੁੰਦਾ ਦੁੱਧ ਦਾ ਧੰਦਾ ਵੀ।
ਉਹ ਏਦਾਂ ਘਰ ਘਰ ਪ੍ਰਚਾਰ ਕੀਤਾ ਨਾ, ਬੜਾ ਲੰਮਾ ਸਮਾਂ ਲੱਗਣਾ ਬੰਦ ਕੀਤਾ, ਬਟ ਠੱਲ ਤੇ ਪਾਉਣੀ ਸਰਕਾਰ ਨੇ, ਤੇ ਸਰਕਾਰ ਕੋਲੇ ਡਰਾਮੇ ਵੇਖ ਲਓ, ਇੱਕ ਦਿਨ ਪੋਸਟ ਪਾਈ
ਸਰਕਾਰ ਜਿਹੜੀਆਂ ਕੋਈ ਵੀ ਹੁੰਦੀਆਂ ਨਾ, ਸਰਕਾਰਾਂ ਸਿਸਟਮ ਦੇ ਹਿਸਾਬ ਨਾਲ ਚੱਲਦੀਆਂ।
ਮੈਂ ਦੱਸਦਾ ਇਹਦੇ ਨਾਲ
ਸਰਕਾਰ ਜੇ ਮੰਨ ਲਓ ਬੰਦ ਕਰਨ ਤੇ ਆਵੇ, ਆਖੇ ਵੀ ਸਰਕਾਰ ਆਖੇ ਮੈਂ ਬੰਦ ਕਰ ਦੂੰਗੀ ਦੁੱਧ, ਤੇ ਪੈਸਾ ਤਾਂ ਹੋਣ ਡਿਆ ਵਾ ਸਤਾਰਾਂ ਪਰਸੈਂਟ,
ਪੂਰਾ ਕਿੱਥੋਂ ਕਰਨਾ?
ਤਿਰਾਸੀ ਪਰਸੈਂਟ ਕਿੱਥੋਂ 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 ਦਓਗੇ ਉਹਨਾਂ ਨੂੰ?
ਉਹ ਕੈਮੀਕਲ ਪਾਉਣੇ।
ਲੋਕ ਕੀ ਸਮਝਦੇ, ਕਹਿੰਦੇ ਆ ਵੀ ਅੱਜ ਮਰਨ ਨੂੰ ਚੰਗਾ ਵੀ ਹੌਲੀ ਹੌਲੀ ਥੋੜਾ ਡਿਲੇ ਜਾ ਕੇ ਮਰ ਜਾਂਗੇ, ਗੱਲ ਜ਼ਹਿਰ ਦੀ ਨਹੀਂ ਆ। ਹੁਣ ਇਹ ਜਿਹੜਾ ਦੁੱਧ ਆ, ਜਿਹੜਾ ਡੁਪਲੀਕੇਟ ਜਿਹੜਾ ਬਣਦਾ, ਸਾਡੇ ਘਰਾਂ 'ਚ, ਤੁਹਾਡੇ ਘਰਾਂ 'ਚ ਨਹੀਂ ਹੁੰਦਾ? ਜਦੋਂ ਮਠਿਆਈਆਂ ਵਿਆਹਾਂ 'ਚ ਜਾ ਕੇ ਖਾਂਦੇ, ਜੋ ਪਨੀਰ ਖਾਂਦੇ, ਸਾਰਿਆਂ ਨੂੰ ਹੁੰਦਾ।
ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵਾਂ।
ਬਿਲਕੁਲ ਬਿਲਕੁਲ।
ਆਪਣੀਆਂ ਦਹਾਂ ਦਿਨਾਂ ਦੀ ਗੱਲ ਦੱਸਦਾ ਵਾਂ।
ਹਾਂਜੀ।
ਮਹਿੰਗੀ ਬਰਫੀ ਲਿਆਂਦੀ, ਬਹੁਤ ਵਧੀਆ ਲਿਆਓ, ਲਾਉਣੇ ਆਉਣਾ ਵਧੀਆ ਲਿਆਓ, ਲਿਆ ਕੇ ਤੇ ਫਰਿੱਜ 'ਚ ਰੱਖੀ, ਖਵਾਲਤੀ, ਦੋ ਦਿਨ ਪਈ ਰਹੀ, ਐ ਨਹੀਂ ਐ ਨਹੀਂ ਡੇਢ ਡੇਢ ਇੰਚੀ ਉਹਦੇ ਉੱਤੇ ਉੱਲੀ ਜੰਮ ਗਈ ਫਰਿੱਜ ਵਿੱਚ।
ਬਿਲਕੁਲ, ਆਹ ਵੇਖੋ ਜੀ।
ਤੇ ਸੱਤ ਸੌ ਰੁਪਏ ਵਾਲੀ ਕਿਲੋ।
ਵੀ ਅਸੀਂ ਸਾਫ਼ ਚੀਜ਼ ਲੱਭਦੇ ਆ, ਰੰਗ ਵਾਈਟ ਵਾ ਉਹਦਾ ਤੇ ਵਿੱਚ ਜੋ ਮਰਜ਼ੀ ਹੋਵੇ। ਉਦੋਂ ਨਾ ਤੇ ਕੋਈ ਰੰਗ ਕੱਢ ਪਾਉਂਦਾ ਸੀ, ਨਾ ਕੋਈ ਚੀਜ਼ ਪਾਉਂਦਾ, ਪਿਓਰ ਖੋਏ ਦੀ ਬਰਫੀ ਬਣਾਉਂਦਾ ਸੀ, ਖੰਡ ਪਾ ਕੇ, ਤੇ ਅਸੀਂ ਲੈ ਕੇ ਬੜੇ ਖੁਸ਼ ਹੁੰਦੇ ਨੇ। ਤੇ ਰੰਗ ਇਦਾਂ ਅਸੀਂ ਇੱਕ ਦੂਜੇ ਨੂੰ ਕਹਿਣਾ ਕੜਾਈ ਦਾ ਰੰਗ ਵਾ, ਕਿਉਂਕਿ ਸਾਨੂੰ ਨੌਲੇਜ ਉਸ ਟਾਈਮ ਤੇ ਉਨੀ ਸੀ।
ਓਨੀ ਹੀ ਨਾ।
ਅੱਜ ਲੋਕ ਕੀ ਆ, ਵਧੀਆ ਦੁਕਾਨੋਂ ਲੈ ਕੇ ਵਿੱਚ ਭਾਵੇਂ ਜੋ ਮਰਜ਼ੀ, ਉਸ ਚੀਜ਼ ਦਾ ਕੋਈ ਮਤਲਬ ਨਹੀਂ। ਸਿਰਫ ਬਾਹਰੋਂ ਬੋਰਡ ਵੇਂਦੇ ਵੀ ਬੀਕਾਨੇਰ ਵਾਲਾ ਵਾ, ਇਹ ਫਲਾਣੇ ਆ ਜੀ, ਇਹ ਸੰਗਮ ਵਾਲਿਆਂ ਕੋਲ ਲੈ ਆਂਦੇ ਆ।
ਬੀਕਾਨੇਰ ਤੋਂ ਲੈਂਦੇ।
ਇਹਨੂੰ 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 ਕਹਿੰਦੇ ਕਹਿੰਦੇ ਬ੍ਰਾਂਡ ਵੈਲਿਊ, ਬ੍ਰਾਂਡ ਪਿੱਛੇ ਨੱਠਦੇ ਆ।
ਬਸ ਮੈਂ ਉਦੋਂ ਡੰਗਰਾਂ ਦਾ ਧੰਦਾ ਕਰਦਾ, ਡੇਅਰੀ ਫਾਰਮ ਕਰਦਾ ਨਾ, ਬੱਚੇ ਇੱਥੇ ਹੀ। ਮੈਂ ਉਹ ਬੰਦੇ ਦਾ ਨਾਂ ਨਹੀਂ ਗਾ ਲੈਣਾ, ਉਹ ਘਰੇ ਮੇਰੇ ਦੁੱਧ ਲੈਣ ਆਉਂਦਾ ਤਾਂ ਅੱਸੀ ਕਿਲੋ ਮੇਰੇ ਕੋਲ ਦੁੱਧ ਹੁੰਦਾ ਆ ਵੀ ਮੈਂ ਚੋਣਾ ਖੁਦ ਤੇ ਬੱਚਿਆਂ ਨੇ ਨਾਲ ਮੇਰੇ ਚਵਾਉਣਾ। ਉਹਨੇ ਮੈਨੂੰ ਆਉਂਦਿਆਂ ਆਖਣਾ, ਭਿੰਦੀ ਵੀਰ ਪਾਣੀ ਲਿਆ ਕੇ ਲੱਗੀ। ਮੈਂ ਗਲਾਸ ਫੜ ਕੇ ਤੇ ਪਾਣੀ ਦੇ ਦੇਣਾ ਉਹਨੂੰ। ਪਾਣੀ ਪੀ ਕੇ ਤੇ ਉਹਨੇ ਗਲਾਸ ਰੱਖ ਦੇਣਾ ਤੇ ਮੂੰਹ 'ਚ ਰੱਖਣਾ ਪਾਣੀ। ਉਹ ਪੇਪਟ 'ਚੋਂ ਜਦੋਂ ਦੁੱਧ ਕੱਢਣਾ, ਨਾਲ ਹੀ ਉਹ ਪਾਣੀ ਵਿੱਚ ਪਾਉਣਾ ਤੇ ਉਹਨੇ ਫੈਟ ਕੱਢਣੀ ਮੇਰੀ ਪੰਜ ਦੋ। ਦਸ ਦਿਨ ਲੰਘ, ਪੰਜ ਦਿਨ ਲੰਘ, ਮੈਂ ਕਿਹਾ ਹੁੰਦਾ, ਮੈਂ ਕਿਹਾ ਯਾਰ ਨਹੀਂ ਫੈਟ ਕਿੱਦਾਂ ਆਉਂਦੀ, ਮੈਂ ਤੇ ਸਾਰਾ ਕੁਝ ਪਾਉਣ ਡਿਆ, ਖਾਲ ਵੀ ਪਾਉਣਾ ਵਾ ਇਹਨੂੰ, ਮੈਂ ਅਹ, ਚੋਖਰ ਵੀ ਪਾਉਣਾ ਵਾ, ਤੇਲ ਵੀ ਦਿੰਦਾ ਵਾ। ਮੈਂ ਨਾ ਉਹ ਸਾਰੇ ਦੁੱਧ ਦਾ ਸੈਂਪਲ ਭਰ ਕੇ ਪਹਿਲਾਂ ਉਹਦੇ ਆਉਣ ਤੋਂ ਪਹਿਲਾਂ ਬੋਤਲ ਇੱਕ ਰੱਖ ਲਿਆ। ਮੈਂ ਤਿੰਨਾਂ ਡੇਅਰੀਆਂ ਤੋਂ ਕਢਾਇਆ, ਸੱਤ ਪੰਜ ਫੈਟ ਆਈ ਜੀ।
ਪੰਜ ਦੋ ਸੱਤ ਪੰਜ। ਅਗਲੇ ਦਿਨ ਮੈਂ ਪੁੱਛਿਆ, ਨਹੀਂ ਫੇਰ ਆਂਦਾ ਮੈਨੂੰ ਵੀ ਪਾਣੀ ਲਿਆ। ਮੈਂ ਕਿਹਾ ਤੂੰ ਫੈਟ ਕੱਢ, ਮੈਂ ਪਾਣੀ ਬਾਅਦ ਚ ਲਿਆਉਣਾ ਜ਼ਰੂਰੀ। ਮੈਂ ਕੋਈ ਮੈਂ ਲਿਆਉਣਾ, ਮੈਂ ਮੁੰਡੇ ਨੂੰ ਕਹਿੰਦਾ ਜਾ ਪਾਣੀ ਲਿਆ ਪਹਿਲਾਂ, ਮੈਂ ਸੈਂਪਲ ਭਰ। ਸੈਂਪਲ ਭਰਿਆ ਨਾ, ਨਾਲੇ ਮੇਰੇ ਵੱਲ ਵੇਖੇ, ਨਾਲੇ ਉਹ ਉਹ- ਉਹ ਬੈਕਟੈਰੋਮੀਟਰ ਵੱਲ ਵੇਖੇ, ਪਿਪਟ ਨੂੰ ਕੀ ਕਰਾਂ ਹੁਣ?
ਤੇ ਗੱਡੀ ਤੇ ਮਸ਼ੀਨ ਲਾਈ।
ਆਹੋ, ਚੁੱਪ ਕਰਦਾ ਨਾ, ਨਹੀਂ ਲੈਣਾ। ਤੇ ਉਹ ਮੇਰੇ ਸਾਹਮਣੇ ਮੈਂ ਕਿਹਾ ਨਾ ਇਹਨੂੰ ਬਿਲਕੁਲ ਸਹੀ ਸਹੀ ਪਾ, ਇੱਕ ਤੁਪਕਾ ਵੀ ਨਹੀਂ ਬਾਹਰ। ਸੱਤ ਛੇ ਫੈਟ ਆਈ ਉਹਦੇ ਕੋਈ। ਮੈਂ ਕਿਹਾ ਹੁਣ ਪਾਣੀ ਪੀ ਲਾ, ਭਾਵੇਂ ਜੱਗ ਪੀ ਲਾ, ਭਾਵੇਂ ਸਕੰਜਵੀ ਪੀ ਲਾ। ਅੱਸੀ ਕਿਲੋ ਦਾ ਦੁੱਧ ਤੇ ਪੰਜ ਦੋ ਫੈਟ ਤੇ ਸੱਤ ਛੇ ਦਾ ਫਰਕ ਕਿੰਨਾ ਹੋ ਗਿਆ ਜੀ ਇੱਕ ਦਿਨ ਦਾ?
ਉਹੀ ਤਾਂ ਰੋਣਾ ਵਾ, ਇਹੀ ਤਾਂ ਰੋਂਦੇ ਵੇ ਬੈਠੇ ਇੱਥੇ।
ਸਰਕਾਰ ਨੂੰ ਪੈਸਾ
ਕਹਿੰਦੇ ਸਰਕਾਰ ਤੇ ਹਿੱਸਾ ਮੰਗਦੀ ਹਰ ਬੰਦੇ ਕੋ ਵੀ ਮੈਨੂੰ ਪੰਜ ਪਰਸੈਂਟ, ਦਸ ਪਰਸੈਂਟ, ਪੰਜਾਹ ਪਰਸੈਂਟ ਹਿੱਸਾ ਚਾਹੀਦਾ, ਜੋ ਮਰਜ਼ੀ ਕਰ।
ਇਹ ਕਮੀਆਂ
ਤੇ ਫੜਨਾ ਕਿੰਨੇ ਆ ਇਮਾਨਦਾਰ ਨੂੰ ਤਾਂ ਅ, ਭਗਵੰਤ ਮਾਨ ਦੀ ਸਰਕਾਰ ਕਹਿੰਦੇ ਇਮਾਨਦਾਰ ਆ। ਕੌਣ ਕਹਿੰਦਾ ਇਮਾਨਦਾਰ ਆ? ਸਭ ਤੋਂ ਵੱਡੀ ਬੇਈਮਾਨ ਸਰਕਾਰ ਇਹ ਆ।
ਅੱਛਾ, ਤੁਸੀਂ ਆਖਿਆ
ਰੋਕਣਾ ਕਹਿੰਦੇ ਆ? ਇੱਕ ਮਿੰਟ ਸਰਦਾਰ ਜੀ, ਰੋਕਣਾ ਕਹਿੰਦੇ ਆ?
ਤੇ ਰੋਕਣਾ
ਜੇ ਤੁਸੀਂ ਅੱਗੇ ਉਹ ਆਇਆ ਨਾ ਕਾਨੂੰਨ, ਰੋਕਿਆ ਨਾ, ਕਾਊਂਟ ਤੇ ਗੋਡਾ ਰੱਖਿਆ ਨਾ, ਰਾਤੋਂ ਰਾਤ ਮੰਨੇਗੇ ਨਹੀਂ।
ਹਾਂਜੀ, ਰੋਕਿਆ।
ਹੁਣ ਵੀ ਤੁਸੀਂ ਕਰੋ ਕੋਈ ਨਾ ਕੋਈ, ਤੁਸੀਂ ਤਾਂ ਨਾ ਵੇਸਲੇ ਹੋ ਜੋ ਜੇ ਇੱਕ ਲਟੇਰਾ ਤਾਂ ਲਟੇਰੇ ਰੋਕਣ ਵਾਸਤੇ।
ਅਸੀਂ ਤਾਂ ਜਗਾਈ ਜਾਂਦੇ ਆ, ਅਸੀਂ ਤਾਂ ਡੋਂਡੀ ਫੜੀ ਹੱਥ ਵਿੱਚ।
ਨਹੀਂ ਨਹੀਂ, ਚਲੋ ਡੋਂਡੀ ਤੇ ਫੜੀ ਆ। ਤੁਸੀਂ ਬਚਾਉਣ ਲਈ ਕਹਿੰਦੇ ਆ ਵੀ ਸਹਿਕਾਰੀ ਬਚਾਉਣੀ ਆ ਆਪਾਂ, ਸਹਿਕਾਰਤਾ ਬਚਾਉਣੀ ਆ। ਜੇ ਸਹਿਕਾਰੀ ਹੁੰਦੀ ਵੀ ਲੋਕਾਂ ਦੇ ਸਹਿਯੋਗ ਦੁਆਰਾ ਬਣੀ ਹੋਈ ਸਹਿਕਾਰੀ ਬਚੂਗੀ ਕਿਦਾਂ? ਉਹਦਾ ਕੀ ਵੇਖੋ ਹੁਣ ਜਿਹੜੀ ਵੇਰਕਾ ਵਾ ਜਾਂ ਮਿਲਕਫੈਡ ਵਾ, ਉੱਥੇ ਕਿੰਨੇ ਬੰਦੇ ਸਾਡੇ ਦੁੱਧ ਪਾਉਂਦੇ ਹੋਣਗੇ, ਕਿੰਨਿਆਂ ਪਿੰਡਾਂ ਚੋਂ ਰਜਿਸਟਰਡ ਹੋਊਗੀ, ਉਹਨਾਂ ਕੋਲ ਢਾਂਚਾ ਕੀ ਆ? ਇਹ ਜਿਹੜਾ ਨਿੱਜੀਕਰਨ ਦਾ ਜਦੋਂ ਦਾ ਅਜਗਰ ਆਇਆ ਵਾ, ਇਹਨੇ ਸਹਿਕਾਰਤਾ ਨੂੰ ਖਾ ਲਿਆ ਵਾ। ਤੇ ਜੇ ਸਹਿਕਾਰਤਾ ਨੂੰ ਦੁਬਾਰਾ ਤੋਂ ਉਠਾਉਣਾ ਵਾ ਤਾਂ ਉਹਨੂੰ ਤੁਹਾਨੂੰ ਜ਼ੀਰੋ ਲੈਵਲ ਤੋਂ ਉਠਾਉਣਾ ਪੈਣਾ।
ਜ਼ੀਰੋ ਲੈਵਲ।
ਤੇ ਜ਼ੀਰੋ ਲੈਵਲ ਕਿਹੜਾ ਵਾ? ਜਿਹੜੇ ਅਸੀਂ ਆ ਇੱਥੋਂ
ਅਸੀਂ ਆਪ
ਆ ਇੱਥੇ ਬੈਠੇ ਇਸੇ ਚਰਚਾ ਵਿੱਚ ਤੇ ਬੈਠੇ ਆ ਜਿਹੜਾ ਸਰਕਾਰ ਦਾ ਅਸੀਂ
ਇਹ ਗਰਾਊਂਡ ਲੈਵਲ ਤੋਂ ਕਿਦਾਂ?
ਜੇ ਉਹਨੂੰ ਬਚਾਉਣਾ ਵਾ, ਸਹਿਕਾਰੀ ਨੂੰ ਬਚਾਉਣਾ, ਤੇ ਪਹਿਲਾਂ ਆਪਣੇ ਨੂੰ ਸਮਝ ਬਣਾਉਣੀ ਪੈਣੀ, ਪਿੰਡਾਂ ਪਿੰਡਾਂ ਦੇ ਸੱਥਾਂ ਲਾਉਣ।
ਕਿ ਜਿੱਥੇ ਮੰਨ ਲਓ ਕਿ ਦੁੱਧ ਦੀ ਮਿਲਾਵਟ ਹੁੰਦੀ ਆ, ਮਿਲਾਵਟ ਕਰਨ ਵਾਲੇ ਜ਼ਿੰਮੇਵਾਰ ਆ, ਉੱਥੇ ਖਰੀਦਣ ਵਾਲੇ ਵੀ ਉਹਨੇ ਜ਼ਿੰਮੇਵਾਰ ਆ। ਜਦੋਂ ਅਸੀਂ ਮਾਰਕੀਟਿੰਗ ਕਰਦੇ ਆ ਨਾ ਇਹ ਦੁੱਧ ਦੇ ਪ੍ਰੋਡਕਟ ਤੋਂ ਬਣਿਆਂ ਦੀ, ਮੁੰਡਾ ਮੇਰਾ ਸੱਜਣ ਆ, ਉਹਦੀ ਡੇਅਰੀ ਆ, ਉਹ ਕਹਿੰਦਾ ਕਿ ਅਸੀਂ ਉਪਰਾਲਾ ਕੀਤਾ ਵੀ ਅਸੀਂ ਲੋਕਾਂ ਨੂੰ ਸ਼ੁੱਧ ਚੀਜ਼ ਦੇਣੀ ਆ। ਆਂਦਾ ਜਦੋਂ ਅਸੀਂ ਸ਼ੁੱਧ ਪਨੀਰ ਬਣਾਇਆ ਤੇ ਕਹਿੰਦਾ ਉਹ ਸਾਨੂੰ ਪਨੀਰ ਜਦੋਂ ਪੂਰਾ ਤਿਆਰ ਕਰਕੇ ਉੱਤੇ ਲੇਬਰ ਪਾਈ, ਸਾਰਾ ਕੁਝ ਕੀਤਾ, ਤੇ ਕਹਿੰਦਾ ਸਾਨੂੰ ਸਾਢੇ ਪੰਜ ਸੌ ਰੁਪਈਏ ਕਿਲੋ ਤੋਂ ਥੱਲੇ ਵਾਰਾ ਨਹੀਂ ਖਾਂਦਾ, ਸ਼ੁੱਧ ਪਿਓਰ ਦੁੱਧ ਦਾ।
ਹੂੰ ਬਿਲਕੁਲ।
ਆਂਦਾ ਅਸੀਂ ਉਹ ਤਿਆਰ ਕੀਤਾ। ਕਹਿੰਦਾ ਫੇਰ ਆਪਾਂ ਦਹੀਂ ਤਿਆਰ ਕੀਤਾ ਸ਼ੁੱਧ ਪਿਓਰ ਦੁੱਧ ਦਾ ਵੀ ਲੋਕਾਂ ਨੂੰ ਦੇਣਾ ਵਾ। ਕਹਿੰਦਾ ਕਿ ਲੋਕ ਸਾਨੂੰ ਆ ਕੇ ਪਤਾ, ਆਂਦਾ ਫਿਰ ਖੋਆ ਵੀ ਅਸੀਂ ਪਿਓਰ ਤਿਆਰ ਕੀਤਾ, ਦੇਸੀ ਘਿਓ ਕਹਿੰਦਾ ਸਾਨੂੰ ਨੌ ਸੌ ਰੁਪਈਏ ਤੋਂ ਥੱਲੇ ਵਾਰਾ ਨਹੀਂ ਖਾਂਦਾ ਪਿਓਰ ਜਿਹੜਾ ਪੂਰਾ ਖਰਚਾ ਲਾਲ ਸਿੰਘ ਜੀ ਪਾ ਕੇ।
ਹੂੰ
ਬਿਲਕੁਲ ਬਿਲਕੁਲ।
ਕਹਿੰਦਾ ਅਸੀਂ ਜਦੋਂ ਨੌ ਸੌ ਰੁਪਈਏ ਨੂੰ ਦੇਸੀ ਘਿਓ ਸੁਣਾਇਆ, ਉਹ ਕਹਿੰਦੇ ਤੂੰ ਕੰਮ ਕਰ, ਉੱਥੋਂ ਸਾਨੂੰ ਸਿਫਤੀ ਦਾ, ਫਲਾਣੇ ਦਾ, ਢਿਮਕੇ ਦਾ ਸਾਨੂੰ ਚਾਰ ਸੌ ਰੁਪਈਏ ਪੰਜ ਸੌ ਨੂੰ ਮਿਲ ਲਿਆ। ਆਂਦਾ ਫਿਰ ਪਨੀਰ ਕਹਿੰਦੇ ਸਾਨੂੰ ਤੇ ਫਲਾਣੀ ਦੁਕਾਨ ਦੇ ਉੱਤੋਂ ਤਿੰਨ ਸੌ ਦਾ ਦੇਣ ਡਿਆ, ਸਾਨੂੰ ਤੇ ਦੋ ਸੌ ਨੱਬੇ ਦਾ ਵੀ ਮਿਲਦਾ।
ਹਾਂ।
ਆਂਦਾ ਫਿਰ ਅਸੀਂ ਸੋਚਿਆ ਵੀ ਇਹ ਲੋਕ ਨਹੀਂ ਖਾ ਸਕਦੇ ਸਾਫ ਚੀਜ਼।
ਨਹੀਂ ਖਾ ਸਕਦੇ ਚੰਗੀ
ਆਦੀ ਹੋ ਗਏ।
ਇਹ ਆਦੀ ਹੋ ਗਏ ਆ। ਇਹਨਾਂ ਨੂੰ ਇਹ ਨਹੀਂ ਆ ਕਿ ਜੇ ਚੰਗੀ ਚੀਜ਼ ਦੇਣ ਡਿਆ ਤੇ ਉਹਦੇ ਵਿੱਚ ਸਾਡਾ ਕੋਈ ਚੰਗਾ ਕੰਮ ਵੀ ਹੈਗਾ। ਕਹਿੰਦਾ ਵੀ ਅਸੀਂ ਵੀ ਫਿਰ ਕਹਿੰਦਾ ਅਸੀਂ ਵੀ ਉਸ ਤੋਂ ਬਾਅਦ ਫਿਰ ਕਹਿੰਦਾ ਸਪਰੇਟਾ ਪਾਉਣਾ ਸ਼ੁਰੂ ਕਰਤਾ। ਕੀ ਕਰਦੇ ਕਹਿੰਦਾ?
ਬਿਲਕੁਲ ਸਹੀ।
ਸਾਡੀ ਦੁਕਾਨ ਤੇ ਗਾਹਕ ਆਉਣ
ਉੱਥੇ ਨਹੀਂ ਦੇਣੇ, ਅਸੀਂ ਡਾਕਟਰਾਂ ਨੂੰ ਦੇ ਲੈਣੇ।
ਡਾਕਟਰਾਂ ਦੇ।
ਮੈਂ ਕਹਿੰਦਾ ਵੇਰਕਾ ਮਾੜੀ ਨਹੀਂ ਸੀ। ਸਾਡਾ ਜਿਹੜਾ ਮਿਲਕ ਫੂਡ ਆ, ਇਹ ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਆ, ਇਹ ਮਾੜੀਆਂ ਨਹੀਂ ਸੀ, ਇਹ ਕਮਜ਼ੋਰ ਕਰਤੀਆਂ। ਇਹਨਾਂ ਨੂੰ ਕਮਜ਼ੋਰ ਕਰਕੇ, ਖਤਮ ਕਰਕੇ ਪ੍ਰਾਈਵੇਟ ਅਦਾਰੇ ਉੱਤੇ ਲੈ ਕੇ ਆਉਂਦੇ ਪਏ ਆ। ਅੱਜ ਦੀ ਤਰੀਕ 'ਚ ਠੀਕ ਆ ਤੁਹਾਡੀ ਗੱਲ, ਅਮੂਲ ਜਿਹੜਾ ਗੁਜਰਾਤ ਤੋਂ ਆਉਂਦਾ, ਇਹ ਦੋ ਰੁਪਈਏ ਵੱਧ ਵੀ ਦਿੰਦੇ ਆ। ਇਹ ਕੰਮ ਇਹ ਇਹ ਭਜਨ ਸਿੰਘ ਜੀ ਇਹਨਾਂ ਕਰਨਾ ਜਿਹੜਾ ਜੀਓ 'ਚ ਕੀਤਾ ਸੀਗਾ, ਦੋ ਰੁਪਈਏ ਵੱਧ ਦੇ ਕੇ ਲੈਣਗੇ, ਮੁੜ ਕੇ ਇਹਨਾਂ ਨੂੰ ਖਤਮ ਕਰਨਗੇ। ਆ ਕਿੰਨਾ ਘਪਲਾ ਹੋ ਗਿਆ, ਸਰਕਾਰ ਦੇ ਕੋਲ ਕਿੰਨੇ ਅੰਕੜੇ ਆ ਗਏ। ਮੇਰੇ ਖਿਆਲ ਡੇਢ ਸੌ ਕਰੋੜ ਦਾ ਮਿਲਕ ਫੈਡ ਦਾ ਘਪਲਾ ਜਿਹੜਾ ਵੱਖ-ਵੱਖ ਜ਼ਿਲ੍ਹਿਆਂ 'ਚ, ਕਿਸੇ 'ਚ ਚਾਲੀ ਕਰੋੜ, ਕਿਸੇ 'ਚ ਪੰਜਾਹ ਕਰੋੜ। ਇਹਨਾਂ ਦੀਆਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਟਰੇਆਂ ਜਿਹੜੀਆਂ ਉਹ ਲਾਪਤਾ ਹੋ ਗਈਆਂ। ਉਹ ਟਰੇਆਂ ਖਾਲੀ ਨਹੀਂ ਹੋਈਆਂ, ਉਹ ਖਾਲੀ ਲਾਪਤਾ ਨਹੀਂ ਹੋਈਆਂ, ਉਹਨਾਂ ਦੇ ਵਿੱਚ ਦੁੱਧ ਸੀਗਾ। ਮੰਨ ਲਓ ਵੀ ਜੇ ਡੇਢ ਕਰੋੜ ਰੁਪਈਏ ਦੀ ਟਰੇ ਲਾਪਤਾ ਹੋ ਗਈ ਇਹਨਾਂ ਦੀ, ਗਵਾਚ ਗਈ, ਤੇ ਉਹਦੇ ਨਾਲ ਪੰਜ ਕਰੋੜ ਦਾ ਦੁੱਧ ਵੀ ਗਿਆ। ਉਹ ਕਿਹੜੇ ਖਾਤੇ 'ਚ? ਉਹ ਕਿਸੇ ਖਾਤੇ 'ਚ ਨਹੀਂ। ਜਿਹੜੇ ਬੰਦਿਆਂ ਨੇ ਘਪਲੇ ਕੀਤੇ ਉਹਨਾਂ ਦੇ ਕੋਈ ਕਾਰਵਾਈ ਨਹੀਂ। ਉਹ ਸਿਰਫ ਇਦਾਂ ਕਰਦਾ, ਜੇ ਲੁਧਿਆਣੇ 'ਚ ਘਪਲਾ ਆਇਆ, ਉੱਥੋਂ ਦਾ ਕਰਮਚਾਰੀ ਹਟਾ ਕੇ ਚੰਡੀਗੜ੍ਹ ਲਾਤਾ ਜਾਂ ਮੋਹਾਲੀ ਲਾਤਾ। ਇਹ ਕੁਛ ਕੀਤਾ। ਇਹ ਬੜੀ ਗਿਣੀ ਮਿੱਥੀ ਸਾਰੀ। ਵੇਖੋ, ਜ਼ਿੰਦਗੀ ਨਾਲ ਬੜਾ ਤਕੜਾ ਖਿਲਵਾੜ ਆ ਜਿਹੜਾ ਨਕਲੀ ਦੁੱਧ, ਨਕਲੀ ਗਲਤ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਜਾਣਾ, ਕੈਂਸਰ, ਕਾਲੇ ਪੀਲੀਏ ਇਹਦਾ ਕਾਰਨ ਬਣਦਾ, ਮੌਤ ਦਾ ਕਾਰਨ ਬਣਦਾ ਹੈ। ਇਹਦੇ ਤੇ ਵੀ ਸਰਕਾਰ ਨੂੰ ਚਾਹੀਦਾ, ਇੱਕ ਤੇ ਸਿਰਫ ਰਜਿਸਟਰਾਰ ਜਿਹੜੇ ਆ ਸਰਕਾਰੀ, ਜਿਹੜੇ ਸਾਡੇ ਸੈਕਟਰ ਬਣਿਆ, ਇਹਦੀ ਸਿਰਫ ਰਜਿਸਟਰ ਕਰਨ ਤੱਕ ਸੀਮਿਤ ਨਾ ਰਹਿਣ, ਛਾਪੇ ਮਾਰਨ। ਇਹ ਨਾ ਹੋਵੇ ਵੀ ਜਿਹੜਾ ਅਧਿਕਾਰੀ ਕੰਮ ਵਧੀਆ ਤਰੀਕੇ ਨਾਲ ਕਰਦਾ ਪਿਆ, ਚਾਹੇ ਕੋਈ ਉਹ ਡੀ ਐਚ ਓ ਆ, ਜੇ ਨਕਲੀ ਮਠਿਆਈਆਂ ਫੜਦਾ, ਜੇ ਨਕਲੀ ਗੁੜ ਫੜਦਾ, ਤੇ ਉਹਨੂੰ ਹੱਲਾਸ਼ੇਰੀ ਦੇਣ ਦੀ ਬਜਾਏ, ਉਹਨੂੰ ਪ੍ਰਮੋਸ਼ਨ ਕਰਨ ਦੀ ਬਜਾਏ ਉਹਨੂੰ ਇੰਨਾ ਮਜਬੂਰ ਕਰ ਦੇਣਾ ਵੀ ਉਹ ਵਿਚਾਰਾ ਅਸਤੀਫਾ ਦੇ ਦਿੰਦਾ।
ਚੰਗੇ ਅਫਸਰ ਦੀ ਤੇ ਬਦਲੀ ਕਰ ਦਿੰਦੇ ਆ ਜਾਂ ਉਹਨੂੰ ਅਸਤੀਫਾ ਦੇਣ ਵਾਸਤੇ ਮਜਬੂਰ ਕਰ ਦਿੰਦੇ ਆ। ਉਹ ਫਿਰ ਘਰ ਬਹਿ ਜਾਂਦੇ ਆ। ਘਰ ਬਹਿਣ ਨਾਲ ਮੁੜ ਕੇ ਸਾਡੇ ਲੋਕਾਂ ਨੂੰ ਨੁਕਸਾਨ ਹੁੰਦਾ।
ਜਿਹੜਾ ਜ਼ਹਿਰ ਬਣਿਆ ਵਾ, ਉਹ ਬਣਾਇਆ ਵਾ ਮਨੁੱਖ ਦੇ ਲਾਲਚ ਨੇ। ਉਹਦੇ ਲਾਲਚ ਨੇ ਕੀ ਕੀਤਾ ਵਾ ਵੀ ਦੁੱਧ ਬਣਾਉਣ ਵਾਸਤੇ ਬਹੁਤ ਬਹੁਤ ਜਿਹੜੇ ਘਾਤਕ ਕੈਮੀਕਲ ਆ ਉਹ ਵੀ ਵਰਤੇ ਜਾਂਦੇ ਆ। ਮੈਲਾਮਾਈਨ ਵਰਤਿਆ ਜਾਂਦਾ ਵਾ, ਕਾਸਟਿਕ ਸੋਡਾ ਵਰਤਿਆ ਜਾਂਦਾ ਵਾ, ਰਿਫਾਈਨਡ ਵਰਤਿਆ ਜਾਂਦਾ ਵਾ ਤੇ ਸੁੱਕਾ ਦੁੱਧ ਪਾਉਂਦੇ ਆ ਵਿੱਚ। ਚਲੋ ਇੱਕ ਚੀਜ਼ ਸਹੀ ਪਾਉਂਦੇ, ਬਾਕੀ ਜਿਹੜੀਆਂ ਤਿੰਨ ਚਾਰ ਚੀਜ਼ਾਂ, ਮਤਲਬ ਜੋ ਵੀ ਪ੍ਰਚਲਿਤ ਚੀਜ਼ਾਂ ਵਾ, ਅਸੀਂ ਇਹ ਨਹੀਂ ਕਹਿ ਰਹੇ ਵੀ ਸਾਨੂੰ ਪਤਾ ਵੀ ਇਹ ਚੀਜ਼ਾਂ ਦਾ, ਜੋ ਅਸੀਂ ਸੁਣੀਆਂ ਵਾ ਜਾਂ ਸਮਾਜ ਚੋਂ ਲਾ ਲਓ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਸੁਣੀਆਂ ਜਿਹੜੀਆਂ ਚੀਜ਼ਾਂ ਵੀ ਇਹਨਾਂ ਚੀਜ਼ਾਂ ਦਾ ਬਣਦਾ ਵਾ ਦੁੱਧ, ਤੇ ਜੇ ਉਹ ਬਣਦਾ ਵਾ ਤੇ ਉਹ ਦੱਸੋ ਉਹ ਮਨੁੱਖੀ ਸਰੀਰ ਲਈ ਉਹ ਕਿੰਨਾ ਕੁ ਘਾਤਕ ਹੋਵੇਗਾ।
ਇਹ ਆ ਵੀ ਸਾਡੀ ਵੇਲੇ ਕੁ ਵੇਲੇ ਦੀ ਇਹ ਗਰਜ ਵਾ, ਸਾਡਾ ਇਹ ਧੰਦਾ ਵਾ। ਜੇ ਸਾਨੂੰ ਕਦੇ ਆੜਤੀਆ ਨਾ ਪੈਸੇ ਦੇਵੇ, ਸਾਨੂੰ ਕਿਤੇ ਨਾ ਮਿਲਣ, ਜਿਹੜਾ ਅਸੀਂ ਦੁੱਧ ਦੋ ਚਾਰ ਕਿਲੋ ਦਸ ਕਿਲੋ ਪਾਇਆ, ਘਰ ਦਾ ਸੌਦਾ ਤੇ ਲਿਆ ਸਕਦੇ ਹਾਂ।
ਬਿਲਕੁਲ ਬਿਲਕੁਲ।
ਹੈਂ? ਇਹ ਨਹੀਂ ਵੀ ਇਹ ਬਿਲਕੁਲ ਧੰਦਾ ਜਿਹੜਾ ਬਈ ਸਾਡੇ ਲਾਹੇਵੰਦਾ ਨਹੀਂਗਾ। ਉਤਰਾ ਸਾਨੂੰ ਇਹਦੇ ਵਿੱਚ ਘਾਟਾ ਪੈਣ ਡਿਆ। ਕਿਉਂ ਪੈਣ ਡਿਆ? ਇਹਦਾ ਸਾਨੂੰ ਰੇਟ ਵਾਜਬ ਨਹੀਂ ਮਿਲ ਡਿਆ। ਜਿਹੜੇ ਸਰਕਾਰੀ ਨੁਮਾਇੰਦੇ ਆ, ਉਹ ਇਹ ਦੁੱਧ ਸਾਡਾ ਖੜ ਕੇ ਉਹਦੇ ਵਿੱਚ ਮਿਲਾਵਟ ਕਰਕੇ ਜਿਸ ਤਰ੍ਹਾਂ
ਟਾਈਮ ਪੈਦਾ ਹੋਣ ਡਿਆ ਉਹ ਤਿਰਾਸੀ ਲੱਖ ਕਰੋੜ ਲੀਟਰ ਦੇ ਨੀਅਰ ਅਬਾਊਟ ਸਮ ਸਮ ਲੱਗ ਛਾਗੇ ਆ। ਤੇ ਜਿਹੜੀ ਇਹ ਜਿਹੜਾ ਪੈ- ਜਿਹੜੀ ਖਪਤ ਹੋਣ ਡਈ ਉਹ ਆ, ਤੇ ਜਿਹੜਾ ਪੈਦਾ ਹੋਣ ਡਿਆ ਵਾ ਉਹ ਹੈਗਾ ਵਾ ਇਸ ਟਾਈਮ ਪੱਚੀ ਲੱਖ ਲੀਟਰ, ਪੱਚੀ ਲੱਖ ਕਰੋੜ ਲੀਟਰ ਜਿਹੜਾ ਪੈਦਾ ਹੁੰਦਾ। ਬਾਕੀ ਦੇ ਹਿਸਾਬ ਲਾ ਲਓ ਸਾਰਾ ਡੁਪਲੀਕੇਟ ਹੀ ਆ, ਉਹ ਜ਼ਹਿਰ ਹੀ ਆ। ਤੇ ਉਹ ਜ਼ਹਿਰ ਇੱਕ ਜਣੇ ਦੇ ਹਿੱਸੇ ਨਹੀਂ ਹੁੰਦੀ, ਸਾਡੇ ਹਿੱਸੇ ਵੀ ਆਉਂਦੀ ਆ ਜਦੋਂ ਅਸੀਂ।